ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਐਚ ਐਫ ਬੈੜ ਗੱਭਣ ਸੂਣ ਨੂੰ ਨਜ਼ਦੀਕ ਆ, ਬਿਲਕੁਲ ਇਹ ਸੇਲ ਆ। ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ
ਸਤਿ ਸ੍ਰੀ ਅਕਾਲ ਜੀ। ਨਾਂ ਲਖਵੀਰ ਸਿੰਘ, ਪਿੰਡ ਮਾਛੀਕੇ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਤੇ ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਸੱਤ ਤੇਈ ਬਹੱਤਰ ਚਾਰ ਬਾਰਾਂ ਜੀ।
ਅਠਾਨਵੇਂ ਸੱਤ ਤੇਈ ਬਹੱਤਰ ਚਾਰ ਸੌ ਬਾਰਾਂ।
ਬਹੱਤਰ ਚਾਰ ਬਾਰਾਂ ਜੀ। ਬਾਰਾਂ, ਹਾਂਜੀ।
ਜਿਹੜੀ ਵੀਰ ਆਪਾਂ ਬੈੜ ਦੇਖੀ ਜਾਂਦੇ ਬਾਈ ਜੀ, ਸੂਆ ਕਿਹੜਾ ਸੂ ਰਹੀ ਆ?
ਇਹ ਦੂਜਾ ਸੂਆ ਸੂ ਰਹੀ ਹੈ ਜੀ।
ਦੂਜਾ ਸੂਆ, ਕਹਿ ਇੱਕ ਦਿਨ ਸੂਣ ਚ ਬਾਕੀ ਆ।
ਇਹਦੇ ਦਿਨ ਤਾਂ ਅੱਜ ਪੂਰੇ ਅੱਡ ਲਓ।
ਠੀਕ ਹੈ,
ਹਾਂ, ਦਿਨ ਜਾਣ ਦੀ ਹਜੇ ਥਣਾਂ ਦੇ ਵਿੱਚ ਉਹ ਬੈਠੀ ਤੇ ਮਾੜਾ ਚੀਪਾ ਨਿਕਲਿਆ ਸੀਗਾ, ਹਜੇ ਜਾਣ ਦੀ ਦੁੱਧ ਬਣਿਆ ਨਹੀਂ, ਚੀਪਾ ਹੀ ਹੈ ਮੇਰੇ ਹਿਸਾਬ ਨਾਲ ਦੋ ਲੈ ਜੂ ਜੀ, ਲੈ ਜੂ।
ਠੀਕ ਹੈ, ਠੀਕ ਹੈ। ਕਹਿਣ ਦਾ ਭਾਵ ਦੋ ਤਿੰਨ ਦਿਨ ਕੱਢ ਜੂਗੀ।
ਹਾਂ,
ਠੀਕ ਹੈ। ਇਹਦਾ ਰਿਕਾਰਡ ਬਾਇਓ ਡਾਟਾ ਕੋਈ?
ਬਾਇਓ ਡਾਟਾ ਇਹਦਾ ਡੈਨਮਾਰਕ ਚਾਲੀ ਇੱਕ ਸੌ ਸੋਲਾਂ ਦੀ ਆਪ ਆ, ਸਨੋਮੈਨ ਦਾ ਗਾਹਾਂ ਲੱਗਿਆ।
ਹਾਂਜੀ, ਸਨੋਮੈਨ ਤੋਂ ਗੱਭਣਾ।
ਹਾਂ, ਸਨੋਮੈਨ ਤੋਂ ਗੱਭਣਾ
ਠੀਕ ਆ। ਪਹਿਲੇ ਸੂਏ ਦੁੱਧ ਦਾ ਰਿਕਾਰਡ ਕੀ ਰਿਹਾ ਇਹਦਾ?
ਬੱਤੀ ਕਿਲੋ ਦਾ ਜੀ।
ਬੱਤੀ ਕਿਲੋ।
ਹਾਂਜੀ,
ਐਤਕੀ ਆਪਾਂ ਅੰਦਾਜ਼ਾ ਲਾ ਕੇ ਚੱਲੀਏ ਦੁੱਧ ਵਾਲਾ
ਐਤਕੀ ਤਾਂ ਜੀ ਉਹ ਚਾਲੀ ਕਿਲੋ ਕਿਹਾ ਉਹਨਾਂ ਨੇ, ਕਹਿੰਦੇ ਚਾਲੀ ਦੇ ਬਾਹਰ ਚਲੋ। ਚਲੋ ਗਰਮੀ ਆ, ਪੈਂਤੀ ਛੱਤੀ ਦਾ ਮੰਨ ਲਓ ਨਾ ਵੀ ਇੰਨਾ ਕੱਢੂ।
ਵੀ ਚੰਗੀ ਕੇਅਰ ਵਾਲਾ ਬੰਦਾ ਹੋਇਆ, ਫੋਕਰ ਵਗੈਰਾ ਸਿਸਟਮ ਬੰਦੇ ਕੋਲ ਹੋਇਆ, ਤਾਂ ਕਹਿੰਦਾ ਆਪਾਂ ਪੈਂਤੀ ਛੱਤੀ ਵਾਲੀ ਬੈੜ ਨਾਰਮਲ ਹੈਗੀ ਆ।
ਹਾਂਜੀ ਹਾਂ, ਹਾਂਜੀ ਹਾਂਜੀ। ਬਾਕੀ ਤੁਸੀਂ ਤਿਆਰੀ ਦੇਖ ਲਓ ਕਿੰਨੀ ਆ ਬੈਠ ਦੀ ਕਿੰਨੀ।
ਇਹਦਾ ਆਪਾਂ ਰੇਟ ਕੀ ਰੱਖਿਆ ਹੈਗਾ?
ਰੇਟ ਇੱਕ ਪੈਂਹਠ ਜੀ, ਮਾਨ ਤਾਨ ਹੋ।
ਮਾਣ ਤਾਣ ਹੋ ਜਾਊਗਾ। ਕਹਿਣ ਦਾ ਭਾਵ ਇੱਕ ਪੈਂਹਠ ਦੇ ਵਿੱਚੋਂ ਆਏ ਬੰਦੇ ਦਾ ਮਾਣ ਤਾਣ ਕਰਾਂਗੇ।
ਹਾਂਜੀ ਹਾਂ, ਜਿਹੇ ਜੀ ਚੀਜ਼ ਆ ਉਹੀ ਉਹੇ ਜਿਹਾ ਰੇਟ ਮੰਗਿਆ। ਫੁੱਲ ਵੱਡੀ ਆ, ਤੁਸੀਂ ਆਪ ਹੀ ਦੇਖ ਲਓ ਹਨਾ।
ਤੋਰਿਓ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਬੈੜ ਦੀ ਦੇਖੋ, ਰਾਜੀ ਸਮੀ ਪਲੀ ਵੀ, ਚਮਕ ਧਮਕ ਬੈੜ ਦੇ ਉੱਪਰ ਬਹੁਤ ਜ਼ਿਆਦੇ ਆ।
ਕੱਦ ਬਹੁਤ।
ਠੀਕ ਆ। ਦੂਜਾ ਸੂਆ ਸੂ ਰਹੀ ਆ। ਸੋ ਸਾਈਜ਼ ਵਗੈਰਾ ਦੇਖੋ ਬੈੜ ਦਾ, ਸੋਹਣੀ ਮਿਲਕ ਵੇਨ ਦਿਖਾਈ ਦਿੰਦੀ ਆ। ਦੂਜਾ ਸੂਆ ਸੂਣ ਨੂੰ ਲਗਭਗ ਇੱਕ ਦੋ ਦਿਨ ਉੱਪਰ ਨੀਚੇ ਕੱਢੂਗੀ। ਵੈਸੇ ਦਿਨ ਇਹਦੇ ਬੈੜ ਦੇ ਪੂਰੇ ਹੋਏ ਵੇ ਆ। ਚਾਲੀ ਚਾਰ ਸੌ ਕਿਹੜੇ ਦੱਸੀ?
ਚਾਲੀ ਇੱਕ ਸੌ ਸੋਲਾਂ ਦੀ ਆਪ ਤੇ ਸਨੋਮੈਨ ਦਾ ਗਾਹਾਂ ਲੱਗਿਆ ਵਾ।
ਠੀਕ ਹੈ। ਸੋ ਸਨੋਮੈਨ ਤੋਂ ਅੱਗੇ ਗੱਭਣਾ, ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਵੱਛੀ ਦੀ ਕੀਮਤ ਆ। ਸੋ ਲੇਵਾ ਵਗੈਰਾ ਬਿਊਟੀ ਵਗੈਰਾ ਚੈੱਕ ਕਰੋ ਬੈੜ ਦੀ, ਸੋਹਣੀ ਸਾਫ ਸੁਥਰੀ ਰਾਜੀ ਸਮੀ ਪਲੀ ਵੀ। ਤੇ ਬਾਈ ਜੀ ਮਾਣ ਤਾਣ ਆਪਾਂ ਕਰ ਦਾਂਗੇ ਇਹਦੇ ਵਿੱਚੋਂ।
ਹਾਂ, ਕਰ ਦਿਆਂਗੇ ਬਾਈ, ਜਿਹੜਾ ਤੇਰੀ ਵੀਡੀਓ ਦੇਖ ਕੇ ਆਊ ਫੁੱਲ ਮਾਨ ਤਾਨ ਕਰਾਂਗੇ।
ਠੀਕ ਹੈ, ਠੀਕ ਹੈ। ਨੰਬਰ ਐਡਰੈਸ ਦੁਬਾਰੇ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਤੇਈ ਬਹੱਤਰ ਚਾਰ ਬਾਰਾਂ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਤਹਿਸੀਲ ਨਿਹਾਲ ਸਿੰਘ ਵਾਲਾ। ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਬੈੜ ਕਾਹਦੀ ਨਗੀਨਾ ਹੀ ਆ, ਜਿਹੜੇ ਵੀਰ ਦੇ ਘਰੇ ਜਾਵੜੀ ਚੰਗਾ ਇਹਨੇ ਬੱਚਾ ਵਗੈਰਾ ਫੀਮੇਲ ਕਾਫ ਦੇਤਾ ਤਾਂ ਸੋਹਣੀ ਬਰੀਡ ਤਿਆਰ ਕਰਨ ਵਾਲੀ ਆ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।